ਰਾਸ਼ਨ ਚੰਗਾ ਭਾਸ਼ਨ ਚੰਗਾ ਨਹੀਂ, ਰਾਸ਼ਨ ਚੰਗਾ ਭਾਸ਼ਨ ਚੰਗਾ ਨਹੀਂ, ਸੁੱਖ ਸ਼ਾਂਤੀ ਚੰਗੀ ਚੰਗਾ ਪੰਗਾ ਨਹੀਂ। ਮਾਸ਼ੂਕ ਤੇ ਲੀਡਰਾਂ ਦੇ ਲਾਰੇ ਮਾਰੀ ਜਾਂਦੇ ਨੇ, ਮਾਸ਼ੂਕ ਤੇ ਲੀਡਰਾਂ ਦੇ ਲਾਰੇ ਮਾਰੀ ਜਾਂਦੇ ਨੇ, ਕਿਉਂ ਮਾਸੂਮ ਤੇ ਨਿਰਦੋਸ਼ਾਂ ਨੂੰ ਹਤਿਆਰੇ ਮਾਰੀ ਜਾਂਦੇ ਨੇ, ਕਿਉਂ ਮਾਸੂਮ ਤੇ ਨਿਰਦੋਸ਼ਾਂ ਨੂੰ ਹਤਿਆਰੇ ਮਾਰੀ ਜਾਂਦੇ ਨੇ। ਮਾਮਲਾ ਮਾਨਵੋ ਕਾਲੇ ਮਨ ਦਾ, ਮਾਮਲਾ ਮਾਨਵੋ ਕਾਲੇ ਮਨ ਦਾ, ਨਾਲੇ ਕਾਲੇ ਧਨ ਦਾ ਏ, ਜਿਸ ਦਾ ਹੈ ਵਿਦੇਸ਼ਾਂ ਅੰਦਰ ਉਹ ਚੰਦਰਾ ਨਾ ਮੰਨਦਾ ਏ, ਉਹ ਚੰਦਰਾ ਨਾ ਮੰਨਦਾ ਏ। ਸਖਤ ਵਰਤ ਸਖਤੀ ਵਰਤ ਕਾਲਾ ਧਨ ਮੰਗਵਾ, ਸਖਤੀ ਵਰਤ ਕਾਲਾ ਧਨ ਮੰਗਵਾ, ਪੈਦਾ ਨਹੀਂ ਪੈਦਾ ਨਵੀਂ ਬਹਾਰ ਕਰੋ, ਸੰਗਰੂਰ ਵੀ ਕਹੇ ਭੁੱਖ ਮਰੀ ਦੂਰ ਕਰੋ, ਪੈਦਾ ਸਭ ਲਈ ਰੁਜ਼ਗਾਰ ਕਰੋ, ਪੈਦਾ ਸਭ ਲਈ ਰੁਜ਼ਗਾਰ ਕਰੋ, ਪੈਦਾ ਸਭ ਲਈ ਰੁਜ਼ਗਾਰ ਕਰੋ।